ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਧਨੌਲੇ ਮੇਲੇ ਦੇ ਵਿੱਚੋਂ ਇੱਕ ਵੀਡੀਓ ਤੁਹਾਡੇ ਲਈ ਲੈ ਕੇ ਆਇਆ। ਮੈਨੂੰ ਖਾਸ ਚੀਜ਼ ਇਹ ਲੱਗੀ ਵੀ ਬਾਈ ਕੋਲ ਇੱਕ ਝੋਟੀ ਹੈ ਜਿਹੜੀ ਡਰਾਈ ਕੈਟਾਗਰੀ ਦੇ ਵਿੱਚ ਪਾਰਟਿਸਿਪੇਟ ਕਰ ਰਹੀ ਹੈ, ਮੁਰ੍ਹਾ ਨਸਲ। ਤੁਸੀਂ ਬਹੁਤ ਸਾਰੇ ਪਸ਼ੂ ਮੇਲਿਆਂ ਦੇ ਵਿੱਚ ਦੇਖਦੇ ਹੋਵੋਗੇ ਜਿਨ੍ਹਾਂ ਨੂੰ ਕਈ ਵਾਰ ਦੋ ਪਾਸਿਆਂ ਤੋਂ ਵੀ ਬੰਨ੍ਹਣਾ ਪੈਂਦਾ ਵੀ ਪਸ਼ੂ ਡਰ ਨਾ ਜਾਵੇ, ਘਬਰਾ ਨਾ ਜਾਵੇ, ਜਾਂ ਪਸ਼ੂ ਵੀ ਆਦੀ ਨਹੀਂ ਹੁੰਦੇ, ਹੈਬਚੁਅਲ ਨਹੀਂ ਹੁੰਦੇ ਮੇਲਿਆਂ ਦੇ। ਪਰ ਇਹ ਝੋਟੀ ਦੇ ਕੋਈ ਵੀ ਰੱਸਾ ਤੁਸੀਂ ਇਸ ਟਾਈਮ ਨਹੀਂ ਦੇਖੋਗੇ। ਹਾਲਾਂਕਿ ਜਦੋਂ ਮੁਕਾਬਲੇ 'ਚ ਜਾਊਗੀ ਉਦੋਂ ਜ਼ਰੂਰ ਰੱਸਾ ਪਾਇਆ ਜਾਣਾ, ਕਿਉਂਕਿ ਉੱਥੇ ਹੋਰ ਪਸ਼ੂ ਵੀ ਹੁੰਦੇ ਆ। ਪਰ ਇੱਕ ਵਾਰ ਇਹ ਸਾਰੇ ਵੀਰ ਇਸ ਝੋਟੀ ਨੂੰ ਵੀ ਦੇਖ ਰਹੇ ਆ ਤੇ ਤੁਸੀਂ ਦੇਖੋਗੇ ਵੀ ਇਹ ਝੋਟੀ ਆਰਾਮ ਨਾਲ ਇੱਥੇ ਜਿਹੜਾ ਉਹ ਖੜੀ ਹੈ। ਆਪਾਂ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਥੋੜੇ ਦਿਨ ਪਹਿਲਾਂ ਇਸ ਵੀਰ ਨੇ ਇੱਕ ਮੱਝ ਵੇਚੀ ਸੀ, ਉਦੋਂ ਵੀ ਆਪਾਂ ਵੀਡੀਓ ਬਣਾਈ ਸੀ ਤੇ ਉਸ ਬਾਈ ਨੂੰ ਬੜਾ ਜ਼ਿਆਦਾ ਸ਼ੌਂਕ ਹੈ। ਜਸਵੰਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਸਵੰਤ, ਆਪਣੇ ਪਿੰਡ ਦਾ ਨਾਮ ਇੱਕ ਵਾਰ ਦੱਸਣੀ ਬਾਈ।
ਪਿੰਡ ਦੁਲਮਾ ਕਲਾਂ ਜੀ, ਜ਼ਿਲ੍ਹਾ ਮਲੇਰਕੋਟਲਾ, ਤਹਿਸੀਲ ਅਹਿਮਦਗੜ੍ਹ ਜੀ।
ਠੀਕ ਹੈ। ਹੂੰ, ਠੀਕ ਹੈ, ਨੇੜੇ ਸੰਦੌੜ ਦੇ ਰਹਿ ਗਿਆ ਸ਼ਾਇਦ, ਹਨਾ?
ਹਾਂਜੀ ਹਾਂ, ਰਾਏਕੋਟ ਵੀ ਸਾਨੂੰ ਪੰਦਰਾਂ ਕਿਲੋਮੀਟਰ ਦੂਰ ਆ, ਮਲੇਰਕੋਟਲਾ ਵੀ ਪੰਦਰਾਂ ਕਿਲੋਮੀਟਰ ਹੀ ਹੈ।
ਅੱਛਾ ਜਸਵੰਤ ਬਾਈ, ਕਿੰਨਵੇਂ ਮੇਲੇ 'ਚ ਪਾਰਟਿਸਿਪੇਟ ਕਰ ਰਹੇ ਹੋ?
ਇਹ ਆਪਾਂ ਨਾ ਵਾਹਿਗੁਰੂ ਦੀ ਕਿਰਪਾ ਨਾਲ ਪਹਿਲਾਂ ਹੀ ਮੇਲਾ ਦੀ ਕੈਰੀਅਰ ਦਾ ਜੀ।
ਪਹਿਲਾ ਹੀ ਮੇਲਾ ਹੈ।
ਹਾਂ ਜੀ।
ਅੱਛਾ, ਝੋਟੀ ਦੇਖ ਰਹੇ ਆ ਬਾਈ, ਕੋਈ ਰੱਸਾ ਨਹੀਂ ਪਾਇਆ, ਉਸੇ ਤਰ੍ਹਾਂ ਹੀ ਲਈ ਫਿਰਦਾ ਰਿੰਗ ਦੇ ਵਿੱਚ, ਇਹ ਘਬਰਾਉਂਦੀ ਨਹੀਂ, ਡਰਦੀ ਨਹੀਂ ਇਹ?
ਹਾਂ ਜੀ ਹਾਂ। ਹਾਂ, ਨਾ ਨਾ, ਬਸ ਕਿਰਪਾ ਹੀ ਆ ਮਾਲਕ ਦੀ ਨਾ, ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਜਿੰਨਾ ਕੁਝ ਕਹੀਏ ਥੋੜਾ ਹੀ ਆ ਮਤਲਬ ਜੀ।
ਅੱਛਾ, ਅਹ ਕਿੰਨਵਾਂ ਸੂਆ ਇਹਨੇ ਸੂਣਾ ਬਾਈ ਅੱਗੇ?
ਹਾਂ ਜੀ। ਇਹ ਮਤਲਬ ਦੂਜੇ ਸੂਏ ਸੂਈ ਵੀ ਹੈ ਜੀ, ਤੀਜੇ ਸੂਏ ਨੂੰ ਗੱਭਣ ਆ ਜੀ।
ਹੂੰ, ਤੀਜੇ ਸੂਏ ਨੂੰ ਗੱਭਣ ਹੈ।
ਹਾਂਜੀ ਹਾਂਜੀ।
ਇਸ ਟਾਈਮ ਇਹ ਡਰਾਈ ਕੈਟਾਗਰੀ ਦੇ ਵਿੱਚ।
ਡਰਾਈ ਕੈਟਾਗਰੀ ਚ।
ਕਿੰਨਾ ਚਿਰ ਲੈਂਦੀ ਹੈ ਸੂਣ ਦੇ ਵਿੱਚ?
ਹਾਂਜੀ। ਇਹਨੂੰ ਪੰਜ ਪੰਜਵਾਂ ਮੰਥ ਲੱਗਿਆ ਹੋਇਆ ਗੱਭਣ ਨੂੰ ਜੀ।
ਪੰਜਵਾਂ ਮਹੀਨਾ ਲੱਗਾ।
ਹਾਂਜੀ।
ਇਹ ਲੇਟ ਗੱਭਣ ਹੋਈ ਵੀ ਹੈ?
ਇਹ ਆ ਥੋੜੀ ਬਸ ਲੇਟ ਹੋਈ, ਕਿਉਂਕਿ ਇਹਨੇ ਪਹਿਲਾਂ ਵੀ ਦੋ ਮੇਲੇ ਲਾਏ ਨੇ। ਇੱਕ ਤਾਂ ਝੜਕ ਮੇਲਾ ਲਾਇਆ ਸੀਗਾ ਜੀ, ਉੱਥੇ ਮਿਲਕ ਬਿਊਟੀ ਚ ਸੈਕੰਡ ਰਹੀ ਸੀਗੀ, ਤੇ ਪੀਡੀਐਫ ਜਗਰਾਵਾਂ ਤੇ ਇਹਦਾ ਥਰਡ ਨੰਬਰ ਸੀਗਾ ਜੀ।
ਹੂੰ, ਹੂੰ, ਅੱਛਾ, ਇਹਦਾ ਮਤਲਬ ਆਪਾਂ ਪਹਿਲਾ ਮੇਲਾ ਲੜ ਰਹੇ ਹਾਂ, ਇਹ ਤੋਂ ਪਹਿਲਾਂ ਦੋ ਵਾਰ ਇਹ ਮੇਲੇ ਚ ਆ ਗਈ, ਇਹ ਆਪਣੀ ਖਰੀਦੀ ਹੋਈ ਹੈ।
ਹਾਂ ਇਹ ਮੇਲੇ, ਹਾਂ ਇਹ ਆਪਾਂ ਖਰੀਦੀ ਹੈ ਜੀ।
ਕਿੰਨਾ ਕੁ ਟਾਈਮ ਹੋਇਆ ਇਹਨੂੰ ਖਰੀਦੀ ਨੂੰ?
ਇਹਨੂੰ ਹੋ ਗਿਆ ਲਗਭਗ ਮਹੀਨੇ ਦੇ ਨੇੜੇ ਹੋ ਗਿਆ ਜੀ।
ਅੱਛਾ, ਇਹ ਇਹ ਗੱਲ ਵੀ ਬੜੀ ਖਾਸ ਬਣਦੀ ਹੈ ਵੀ ਇੱਕ ਮਹੀਨੇ ਚ ਫੇਰ ਤੇਰੇ ਨਾਲ ਇਹਦਾ ਮੋਹ ਬਣ ਗਿਆ, ਜਾਂ ਤੈਨੂੰ ਇਹਦਾ ਸੁਭਾਅ ਹੀ ਇੰਨਾ ਠੰਡਾ ਲੱਗਦਾ ਬਿਨਾਂ ਰੱਸੇ ਤੋਂ ਲਈ ਫਿਰਦਾ ਬਾਈ?
ਬਸ ਆਪਾਂ ਨੂੰ ਸ਼ੌਂਕ ਹੀ ਆ ਵੈਸੇ, ਕਿਵੇਂ ਮਰਜ਼ੀ ਲਾ ਲਓ ਜੀ।
ਅੱਛਾ, ਠੀਕ ਹੈ।
ਹੂੰ ਉਸ ਪਹਿਲਾਂ ਵੀ ਠੰਡੀ ਸੀ, ਆਪਾਂ ਐਵੇਂ ਕਹਿ ਦਈਏ ਜੀ।
ਹੁਣ ਜਦੋਂ ਠੀਕ ਹੈ, ਜਦੋਂ ਇਹਨੂੰ ਹੁਣ ਰਿੰਗ 'ਚ ਲੈ ਕੇ ਜਾਏਗਾ ਉਦੋਂ ਤਾਂ ਫਿਰ ਧਲਿਆਰਾ ਕੋਈ ਮੋਹਰੀ ਪਾਉਣੀ ਪਊਗੀ।
ਹਾਂ ਬਸ ਸ਼ੌਂਕ ਨੂੰ ਹੀ ਦੀ ਆਪਾਂ ਤੇ ਰਿੰਗ ਦੇਖੋ, ਆਪਾਂ ਮੇਲਾ ਜਿੱਤਣ ਸਾਰੇ ਆਉਂਦੇ ਆ ਹਨਾ ਜੀ, ਬਸ ਆਪਾਂ ਨੂੰ ਵਾਹਿਗੁਰੂ ਨੇ ਵੀ ਰਿੰਗ 'ਚ ਖੜਨ ਜੋਗਾ ਕਰਤਾ, ਆਪਾਂ ਨੂੰ ਇੰਨਾ ਹੀ ਬਹੁਤ ਆ ਜੀ।
ਹੂੰ, ਅੱਛਾ ਅੱਛਾ ਫਿਰ ਅੱਛਾ ਦੱਸੋ, ਦੇਖੋ ਤੁਸੀਂ ਇਹ ਝੋਟੀ ਨੂੰ।
ਇਹ ਸਾਊ ਸ਼ਰੀਫੀ ਪਣ ਤੇ ਚ ਬਾਹਲਾ ਜੀ।
ਜਸਵੰਤ ਬਾਈ ਥੋੜਾ ਤੋਰ ਗਏ ਨੂੰ ਆਪਾਂ ਦਿਖਾਈਏ ਝੋਟੀ ਨੂੰ, ਬਿਊਟੀ ਦੇਖਿਓ।
ਆਏ ਓਏ।
ਹਾਲਾਂਕਿ ਇਹ ਤੋਂ ਪਹਿਲਾਂ ਦੋ ਮੇਲੇ ਜਿੱਤ ਚੁੱਕੀ ਹੈ। ਬਿਨਾਂ ਰੱਸੇ ਤੋਂ ਦੋਸਤੋ ਐਡੀ ਮੱਝ ਨੂੰ ਇਹ ਪਿਆਰ ਨਾਲ ਹੀ ਸੰਭਾਲਿਆ ਜਾ ਸਕਦਾ। ਰੱਸਾ ਜਿਹੜਾ ਇਹਦੇ ਗਲ 'ਚ ਹੈ ਨਾ, ਉਹ ਇਹਦੇ ਮੋਹ ਪਿਆਰ ਦਾ ਹੀ ਹੈ, ਬਾਕੀ ਰੱਸਿਆਂ ਨਾਲ ਤਾਂ ਨੂੜਿਆ ਜਾ ਸਕਦਾ। ਇਹ ਬਾਈ ਇਹਨੂੰ ਮੋਹ ਪਿਆਰ ਨਾਲ ਹੀ ਸੰਭਾਲ ਰਿਹਾ। ਸੋ ਇਸ ਮੇਲੇ ਦੇ ਵਿੱਚ ਮੈਨੂੰ ਬੜੀ ਸੋਹਣੀ ਚੀਜ਼ ਲੱਗੀ ਤੇ ਇਸ ਬਾਈ ਦਾ ਪਿਆਰ ਵੀ ਹੈ। ਪਸ਼ੂ ਪਾਲਣ ਦਾ ਕੰਮ ਕਰਦੇ ਆ ਤਾਂ ਦੱਸੋ ਇਹ ਇੱਕ ਵਿਲੱਖਣ ਚੀਜ਼ ਤੁਹਾਨੂੰ ਨਜ਼ਰ ਆਊਗੀ ਵੀ ਇੰਨੇ ਇਕੱਠ 'ਚ ਇਸ ਤਰ੍ਹਾਂ ਮੇਲਿਆਂ ਦੇ ਵਿੱਚ ਏਡੇ ਸਮੇਂ ਹੋਏ ਪਸ਼ੂ ਨੂੰ ਖੁੱਲਾ ਜਿਹੜਾ ਉਹ ਛੱਡ ਲੈਣਾ, ਇਹ ਇਸ ਵੀਰ ਦਾ ਇਸ ਪਸ਼ੂ ਦੇ ਨਾਲ ਮੋਹ ਪਿਆਰ ਹੀ ਹੈ। ਹਾਲਾਂਕਿ ਕੁਝ ਸਮਾਂ ਪਹਿਲਾਂ ਹੀ ਬਾਈ ਨੇ ਇਹ ਝੋਟੀ ਨੂੰ ਖਰੀਦਿਆ, ਪਰ ਇਸ ਦੀ ਸਾਂਭ ਸੰਭਾਲ ਇਸ ਤਰ੍ਹਾਂ ਹੋ ਗਈ ਵੀ ਇਹਨੂੰ ਬਾਈ ਨੇ ਮਾਲਕ ਜਿਹੜਾ ਉਹ ਐਕਸੈਪਟ ਕਰ ਲਿਆ, ਮੰਨ ਲਿਆ, ਤੇ ਉਸੇ ਪਿਆਰ ਦੀ ਬਦੌਲਤ ਤੁਸੀਂ ਦੇਖੋਗੇ ਮੇਲੇ ਦੇ ਵਿੱਚ ਖੁੱਲੀ ਫਿਰਦੀ ਹੈ। ਧੰਨਵਾਦ। ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਇਹ ਝੋਟੀ ਕਿਵੇਂ ਲੱਗੀ, ਬਾਈ ਦੀ ਸਾਂਭ ਸੰਭਾਲ ਕਿਵੇਂ ਲੱਗੀ। ਇਸ ਚੀਜ਼ ਬਾਰੇ ਤੁਹਾਡੇ ਵਿਚਾਰ ਜਰੂਰ ਜਾਣਾਂਗੇ ਕਮੈਂਟ ਬਾਕਸ ਦੇ ਵਿੱਚ। ਧੰਨਵਾਦ।